ਉਹ ਪਤਾ ਨਹੀਂ ਕਿੱਧਰ ਲੰਘ ਗਿਆ ਪਤਿੰਦਰ ਜੀ, ਉਹ ਲੱਗਦਾ ਬੈਠਾ। ਆਪ ਲਾ ਕੇ ਠੂਸ ਇੱਧਰ ਖੇਤਾਂ 'ਚ ਆ ਗਿਆ ਮੈਂਬਰ।
ਉਹ ਆ ਜਾ ਬਾਈ।
ਇਹ ਪਤਿੰਦਰ ਬਾਹਲੀ ਦੂਰ ਬਹਿ ਗਿਆ ਆ ਕੇ, ਪਤਾ ਨਹੀਂ ਕੀ ਕੱਢਦਾ ਉਰੇ।
ਉਹ ਬਾਈ ਆ ਚੁਗ ਰਿਹਾ ਕਬਾੜ ਜਾ।
ਅੱਛਾ।
ਅੱਗੇ ਤਾਂ ਇਹ ਕਦੇ ਆਇਆ ਨਹੀਂ, ਅੱਜ ਕਿਵੇਂ ਆ ਗਿਆ ਇਹ? ਦੇਖਦੇ ਆ ਚੱਲ ਕਿਹੜੇ ਤੀਰ ਚਲਾਉ।
ਉਹ ਸਭ ਕੀ ਹਾਲ ਆ?
ਠੀਕ ਆ ਬਾਈ।
ਠੀਕ ਠਾਕ?
ਹਾਂ ਹਾਂ, ਦਰਸ਼ਨ ਦੇਣ ਆ ਗਿਆ ਚੱਲਿਆ ਬਾਈ।
ਓਏ ਤਾਰੀ ਮੈਂਬਰਾ, ਮੈਂ ਦਰਸ਼ਨ ਦੇਣ ਨਹੀਂ, ਮੈਂ ਤਾਂ ਤੇਰੇ ਦਰਸ਼ਨ ਲੈਣ ਆਇਆ। ਉਰੇ ਆ ਜਾ, ਬਹਿ ਜਾ।
ਚੱਲ ਬੈ ਇੱਥੇ ਬਹਿ ਨੇ, ਉਰੀ ਬਹਿ ਨੇ ਆ।
ਓਏ ਉਰੇ ਬਹਿ ਜਾ, ਚੱਲ ਹਾਂ।
ਉਹ ਬਹਿ ਜਾ ਬਈ ਚੱਲਿਆ।
ਲੈ ਵੀ ਲੈ ਵੀ ਤਾਰੀ।
ਮਿੱਟੀ ਨਾਲ ਤਾਂ ਮਿੱਟੀ ਹੋਣਾ ਹੀ ਪੈਂਦਾ।
ਨਜ਼ਾਰੇ ਬੰਨ ਤੇ
ਯਾਰ ਇਹ ਤਾਂ ਬੰਨਣੀ ਨੇ।
ਹਾਂ, ਫਿਰ ਤੈਂ ਬੀਜਿਆ ਸਮਾਨ ਜਾ?
ਹਾਂ।
ਸੱਚੀ ਇਹ ਤਾਂ ਬਹੁਤ ਵਧੀਆ ਹਰੇ ਬਾਈ ਕਰਕੇ ਆਵਾ।
ਓਏ ਮਹਾ ਚੱਲ ਨਾ ਇਹਦਾ ਚਾਰ ਪੈਸੇ ਵੱਟੇ ਜਾਣੇ।
ਆਹ।
ਪਾਲਕ ਬੀਜਤੀ ਤੀ ਤੇ ਧਨੀਆ ਬੀਜਤਾ ਸੀਗਾ।
ਵਧੀਆ ਕਰਿਆ, ਵਧੀਆ ਕਰਿਆ।
ਉਹ ਖੇਤੀਬਾੜੀ ਚ ਕੋਈ ਸੌ ਲੱਲੇ ਭੱਬੇ ਮਾਰਨੇ ਪੈਂਦੇ ਹੀ ਨੇ।
ਮੈਂ ਤਾਂ ਤੇਰੇ ਕੋਲ ਤਾਂ ਆਇਆ।
ਹਾਂ।
ਛੱਜੋ ਪ੍ਰਧਾਨ ਤਾਂ ਕਹਿੰਦਾ ਆਪਾਂ ਖੜਨਾ ਵੋਟਾਂ 'ਚ, ਸਰਪੰਚੀ ਲੈਣੀ ਆ ਸਰਪੰਚੀ।
ਅੱਜ ਫਿਰ ਕਿਵੇਂ ਆ ਗਿਆ ਤੂੰ? ਦਾਲ ਚ ਕਾਲਾ ਲੱਗਦਾ ਕੁਛ।
ਮੈਂਬਰਾ, ਦਾਲ ਚ ਕਾਲਾ ਨਹੀਂ, ਇਹ ਤਾਂ ਪੂਰੀ ਦਾਲ ਹੀ ਕਾਲੀ ਆ।
ਹਾਂ ਬਈ। ਅੱਛਾ।
ਹਾਂ, ਤੂੰ ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਕੋਲ ਤਾਂ ਆਇਆ।
ਹਾਂ।
ਵੀ ਤੂੰ ਐਂ ਦੱਸ, ਪਹਿਲਾਂ ਤਾਂ ਛੱਜੂ ਉਹ ਪ੍ਰਧਾਨ ਬਣਿਆ ਫਿਰਦਾ ਸਾਰੇ ਪਿੰਡ ਦਾ, ਹੈਂ?
ਹਾਂ।
ਫਿਰ ਹੁਣ ਕਹਿੰਦਾ ਮੈਂ ਸਰਪੰਚ ਬਣ ਜਾਊਂਗਾ, ਹੈਂ?
ਫਿਰ
ਫਿਰ ਤਾਂ ਉਹੀ ਰਹਿ ਗਿਆ ਸਾਰਾ ਪਿੰਡ ਵਾਸਤੇ, ਹੈਂ?
ਉਹ ਯਾਰ ਤੇਰਾ ਪੱਕਾ ਆੜੀ ਆ ਉਹ, ਤੂੰ ਸੋਚ।
ਪੱਕਾ? ਉਹ ਮੈਂ ਤਾਂ ਹੀ ਤੇਰੇ ਕੋਲ ਆਇਆ, ਪੱਕਾ ਆੜੀ ਹੈਗਾ ਮੇਰਾ, ਵੀ ਦੱਸ ਉਹਨੂੰ ਕੀ ਕਰੀਏ, ਉਹ ਤਾਂ ਚਾਰ ਚੁਫੇਰੇ ਮੂਹਰੇ ਹੋਈ ਜਾਂਦਾ। ਹੈਂ?
ਮੂਹਰੇ ਤਾਂ ਹੁਣ ਆਉਣਾ ਹੀ ਆ, ਮੂਹਰੇ ਤਾਂ ਆਪਾਂ ਐਵੇਂ ਹੋਣ ਵੀ ਨਹੀਂ ਦਿੰਦੇ।
ਤੂੰ ਕੁਛ ਕਰ, ਦੱਸ ਕੋਈ ਸਕੀਮ।
ਸਕੀਮ ਤੂੰ ਲਾ ਨਾ ਕੋਈ।
ਮੈਂ ਤਾਂ ਤੇਰੇ ਕੋਲ ਸਕੀਮ ਲੈਣ ਆਇਆ ਵੀ ਪਤਿੰਦਰਾ ਕੁਛ ਦੱਸੂਗਾ।
ਪੱਕਾ ਆੜੀ ਦਾ ਤੇਰਾ ਨਾ।
ਪੱਕਾ ਆੜੀ ਮੇਰਾ ਹੈਗਾ ਤਾਂ ਜਿਗਰੀ ਆ।
ਹਾਂ, ਫਿਰ ਤੂੰ ਲਾਏਗਾ ਕੋਈ ਸਕੀਮ? ਤੈਨੂੰ ਉਹਦਾ ਪਤਾ ਹੈ, ਨੌਲੇਜ, ਉਹ ਕੀ ਕਹਿੰਦੇ ਨੇ, ਜੜ ਦਾ।
ਮੈਨੂੰ ਤਾਂ ਪਤਾ।
ਖੁੱਲ੍ਹ ਕੇ ਗੱਲ ਦੱਸ ਚੱਲਿਆ ਕੀ ਹੈ।
ਉਹ ਗੱਲ ਤਾਂ ਮੇਰੀ ਗੱਲ ਸੁਣ ਲੈ ਮੈਂਬਰਾ।
ਹਾਂ।
ਗੱਲ ਤਾਂ ਇਹ ਆ, ਉਹਨੂੰ ਆਪਾਂ ਨਾ ਉਂਗਲੀ ਲਾ ਕੇ ਸਰਪੰਚੀ ਤੇ ਖੜਾ ਦੇਣਾ, ਪਰ ਉਹਨੂੰ ਜਿਤਾਉਣਾ ਨਹੀਂ ਹੈਗਾ।
ਚੱਲ ਲੈ ਫਿਰ ਕਿੱਡੀ ਕਿੱਡੀ ਕੁ ਗੱਲ ਆ ਯਾਰ।
ਉਹ ਆਪਦੇ ਆਪ ਨੂੰ ਨਾ ਬਹੁਤ ਪੈਸੇ ਵਾਲਾ ਸਮਝਦਾ।
ਇੰਨੀ ਕਿੱਡੀ ਗੱਲ ਆ ਇਹ, ਆਪਾਂ ਕੋਈ ਗੱਲ ਨਹੀਂ, ਚੱਕ ਦਾਂਗੇ ਬਾਅਦ
ਉਹਦੇ ਪੈਸੇ ਜੇ ਕਢਾ ਦਾਂਗੇ ਆਪਾਂ ਤੇ ਨਾਲ ਸਰਪੰਚ ਨਹੀਂ ਬਣਾਉਂਦੇ।
ਹਰਾ ਦਾਂਗੇ, ਖਰਚਾ ਖੁਰਚਾ ਕਰਵਾ ਦਾਂਗੇ, ਖੜਾ ਦਿੰਦੇ ਆ ਕੇਰਾਂ।
ਹਾਂ ਹਾਂ, ਉਹ
ਬਾਅਦ ਚ ਸਰਪੰਚੀ ਦਾ ਆਪਾਂ ਨੇ ਵਰਗੇ ਨਹੀਂ ਲੈਣੀ ਆ।
ਕੋਈ ਹੋਰ ਬੰਦਾ ਮੁਕਾਬਲੇ 'ਚ ਵਧੀਆ ਖੜਾ ਦੀਂ।
ਉਹੀ ਕਹਿ ਰਿਹਾ ਮੈਂ ਤੈਨੂੰ।
ਉਹ ਕਿਹੜਾ ਬੰਦਾ ਹੋਊਗਾ ਜਿਹੜਾ, ਉਹ ਦੇਖ ਕੇ ਰੱਖ।
ਕਿਉਂ ਹੁਣ ਵੋਟਾਂ ਤਾਂ ਸਿਰ ਤੇ ਆ ਗਈਆਂ, ਉਹਦੇ ਤੇ ਤਾਂ ਭੂਤ ਸਵਾਰ ਹੋਇਆ ਪਿਆ ਵੀ ਸਰਪੰਚ ਮੈਂ ਹੀ ਬਣੂੰਗਾ।
ਯਾਰ ਤੇਰਾ ਆੜੀ ਬੱਬੀ ਵੀ ਤਾਂ ਹੈਗਾ, ਤੁਸੀਂ ਦੋਏ ਰਹਿਣੇ ਹੋ, ਉਹਦਾ ਕੀ ਕਰੇਗਾ ਹੱਲ?
ਓਏ ਉਹਦਾ ਵੀ ਹੱਲ ਹੋ ਜਾਊਗਾ, ਉਹ ਕਿਹੜਾ ਹੁਣ ਬਾਹਲਾ ਵੱਡਾ ਸਰਪੰਚ ਆ। ਉਹ ਤਾਂ ਮੇਰੀ ਗੱਲ ਸੁਣ ਲਾ, ਉਹ ਤਾਂ ਖਾਣ ਪੀਣ ਦਾ ਭੁੱਖਾ ਹੈਂ, ਇਧਰੋਂ ਮਾਲ ਜਾ ਉਧਰ ਦਬਾਤਾ, ਚੱਲ ਇੰਨੇ ਚ ਫਤਿਆ।
ਹਾਂ।
ਉਹਦਾ ਕੀ ਹੈ?
ਉਹ ਯਾਰ ਤੁਸੀਂ ਦੋਏ ਪੱਕੇ ਆੜੀ ਹੋ, ਬੱਬੀ ਯਾਰ ਤੂੰ ਠੀਕ ਆ।
ਓਏ ਆੜੀ ਤਾਂ ਹੈਗਾ, ਮੰਨਦਾ ਤੇਰੀ ਗੱਲ।
ਮੇਰੀ ਗੱਲ ਸੁਣ, ਪਿੰਡ ਚੋਂ ਉਹਦੇ ਨਾਲ ਕੋਈ ਲੱਗਦਾ, ਉਹਦੇ ਮਗਰ ਕੋਈ ਲੱਗਦਾ ਨਹੀਂ।
ਓਏ ਉਹ ਤਾਂ ਗੱਲ ਤੇਰੀ ਠੀਕ ਆ, ਹੁਣ ਜਦੋਂ ਮੈਂ ਤੇਰੇ ਕੋਲੇ ਆ ਗਿਆ, ਮੈਂ ਪੱਕਾ ਆੜੀ ਆ। ਹੈਂ?
ਮੈਂ ਸਮਝ ਗਿਆ ਤੂੰ ਪੱਕਾ ਆੜੀ ਆ।
ਫਿਰ ਹੁਣ ਜਦੋਂ ਮੈਂ ਤੇਰੇ ਕੋਲ ਆ ਗਿਆ, ਫਿਰ ਉਹ ਬੱਬੀ ਕੀ ਜ਼ਿਆਦਾ ਕੁਛ ਕਰੂਗਾ ਹੈਂ?
ਪਹਿਲਾਂ ਉਹਦਾ ਇਲਾਜ ਕਰਨਾ ਪਊਗਾ ਫਿਰ ਤਾਂ।
ਮੈਂਬਰਾ।
ਹਾਂ।
ਓਏ ਉਹ ਤਾਂ ਚੱਕਵਾਂ ਚੁੱਲ੍ਹਾ ਹੈ, ਉਹਦਾ ਕੀ ਆ ਹੈਂ?
ਹਾਂ।
ਉਹਨੂੰ ਤਾਂ ਜੇ ਆਪਾਂ ਛੱਜੂ ਨਾਲ ਵੀ ਰਲਾ ਦਿੰਦੇ, ਆਪਾਂ ਹੋਰ ਪਾਸੇ ਵੀ ਕਰ ਸਕਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ ਫਿਰ।
ਆਪਣੇ ਕੋਲੇ ਸਾਰੇ ਇਲਾਜ ਨੇ, ਸਾਰੇ ਇਲਾਜ।
ਚੱਲ ਫਿਰ ਕੋਈ ਗੱਲ ਨਹੀਂ, ਖੜਾ ਦਾਂਗੇ ਉਹਨੂੰ।
ਹਾਂ, ਕੋਈ ਬੰਦਾ ਹੋਰ ਵਧੀਆ ਜਿਹਾ ਦੇਖ ਤੇਰੀ ਨਿਗਾਹ 'ਚ ਕੋਈ ਬੰਦਾ ਜਿਹਾ ਵਧੀਆ ਜਿਹਾ ਦੇਖ ਲੈ।
ਸਲਾਹ ਕਰ ਲੈਨੇ ਉਹਦੇ ਨਾਲ।
ਬਚ ਕੋ ਬਾ ਚੱਕ ਦੇ ਫਿਰ ਤਾਂ ਫਿਰ।
ਆਪਣੀ ਨਿਗਾਹ ਜਿਹੜਾ ਹੈਗਾ ਬੰਦਾ ਵਧੀਆ, ਉਹਨੂੰ ਖੜਾ ਦਾਂਗੇ ਨਾ ਬਰਾਬਰ।
ਦਾਰੂ ਤਾਂ ਨਾਲ ਬੱਬੀ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਬੱਬੀ ਦੇ ਕਬਰਾਂ ਤੱਕ ਜਾਊ ਨੀ, ਸੱਜੂ ਪ੍ਰਧਾਨ ਦੇ ਨਾਲ ਲੈਨੇ ਆ ਨਜ਼ਾਰੇ ਨੀ। ਸਾਲੇ ਨੂੰ ਕਿਸੇ ਨੂੰ ਨਹੀਂ ਦੇਣਾ ਆਪਾਂ ਨੇ, ਮਾਲ ਵੀ ਆਪਾਂ ਨਹੀਂ ਖਾਣਾ ਤੇ ਪੈਗ ਵੀ ਆਪਾਂ ਨੇ ਲਾਉਣਾ। ਆ ਲਿਆਤੀ ਰਾਤ ਭਰਾ ਕੇ ਪਹਿਲੇ ਤੋੜ ਦੀ, ਆਹ ਦੇਖ ਲਾ, ਆਏ ਹਾਏ ਸਵਾਦ ਹੀ ਆ ਗਿਆ ਓਏ ਰੱਬਾ। ਇਹ ਹੈਗਾ ਪਾਕਿਸਤਾਨੀ ਸੋਡਾ, ਪਾਕਿਸਤਾਨੀ ਸੋਡੇ 'ਚ ਪਾ ਕੇ ਪਾਣੀ ਲਾਉਣਾ ਪੈਗ, ਕੋਈ ਆ ਵੀ ਨਾ ਜਾਵੇ, ਫਟਾਫਟ ਕਰੀਏ। ਇੱਥੇ ਮੱਖੀਆਂ ਬਹੁਤ ਫਿਰਦੀਆਂ ਨੇ, ਤੇ ਜੈਲੇ ਵਰਗਾ ਆ ਜਾਵੇ ਔਖਾ ਹੋ ਜੂ ਮੈਨੂੰ ਬਹੁਤ ਜ਼ਿਆਦੇ। ਮੈਂ ਲਾਵਾਂ ਇੱਕ ਕੜੱਤਣ ਜੀ ਵਾਲਾ ਪੈਗ। ਲੈ ਹੁਣ ਆ ਗਿਆ ਨਜ਼ਾਰਾ ਜਾ। ਹੁਣ ਆਪਾਂ ਦੇਖੀਏ ਜੈਲੇ ਉਹਨਾਂ ਨੂੰ ਕਿੱਥੇ ਨੇ, ਆਪਾਂ ਸਮਾਨ ਜਾਂ ਪਤਾ ਲੁਕੋ ਦਈਏ। ਭੈਣ ਚੋ ਮੱਖੀਆਂ ਬਹੁਤ ਫਿਰਦੀਆਂ ਨੇ, ਕੋਈ ਹੋਰ ਇਹਨਾਂ ਨਾ ਚੱਕ ਕੇ ਲੈ ਜੇ ਕਿਤੇ, ਆਪਣਾ ਰਾਤ ਦਾ ਕੋਟੇ ਹੀ ਖਰਾਬ ਹੋ ਜੇ ਕੰਮ। ਲੈ ਵੀ ਆਹ ਵੋਟਾਂ ਵਾਲਾ ਮਾਮਲਾ ਆਪਾਂ ਠੰਡਾ ਨਹੀਂ ਹੋਣ ਦੇਣਾ, ਜੇ ਠੰਡਾ ਹੋ ਗਿਆ ਆਪਣਾ ਤਾਂ ਖਾਣਾ ਪੀਣਾ ਖਤਮ ਹੋ ਜਾਊਗਾ। ਆਪਾਂ ਲੈਣੇ ਨੇ ਸਵਾਦ ਪੂਰਾ ਇੱਕ ਮਹੀਨਾ। ਲੈ ਚੱਲਦੇ ਹਾਂ ਹੁਣ ਜੈਲੇ ਕੋਲ, ਦੇਖਦੇ ਹਾਂ, ਲੈਂਦੇ ਹਾਂ ਨਜ਼ਾਰੇ ਉਹਦੇ ਕੋਲ ਬੈਠ ਕੇ, ਦੇਖਦੇ ਹਾਂ ਵੀਰ ਕੀ ਕਹਿੰਦਾ ਫਿਰ। ਇੱਥੇ ਲੁਕੋਉਂਦੇ ਹਾਂ ਸਮਾਨ ਤਾਂ। ਹੁਣ ਲੈਂਦੇ ਹਾਂ ਉਹਨਾਂ ਦੀ ਖਬਰਸਾਰ। ਉਹ ਬੈਠਾ ਜੈਲਾ, ਇਹ ਅੱਜ ਤਾਰੀ ਨਾਲ ਕਿਵੇਂ ਬੈਠਾ? ਸਾਲੀ ਕੋਈ ਗੱਲ ਆ, ਮੈਨੂੰ ਲੱਗਦਾ ਕੋਈ ਗੜਬੜ ਆ। ਆਪਾਂ ਕਰਦੇ ਆ ਪਤਾ ਫਿਰ, ਫਿਰ ਕਰਾਂਗੇ ਗੱਲ ਸੱਜੂ ਪ੍ਰਧਾਨ ਨਾਲ। ਦੇਖ
ਇਹ ਤਾਂ ਜਿਹੜੀ ਕਹਿਤੀ ਉਹ ਗੱਲ ਸੁਣਾ ਨਾ ਸੱਚ ਆ।
ਉਹ ਜੈਲਿਆ ਕਿਵੇਂ ਆ?
ਉਹ ਲੈ ਕਰ ਲੈ ਗੱਲ, ਆ ਆ ਗਿਆ।
ਹੈਂ?
ਓਏ ਹੋਰ ਕਿੱਦਾਂ?
ਕਹਿੰਦੇ ਨਹੀਂ ਹੁੰਦੇ, ਕਹਿੰਦੇ ਸ਼ੈਤਾਨ ਨੂੰ ਯਾਦ ਕਰੇ ਸ਼ੈਤਾਨ ਹਾਜ਼ਰਾ।
ਸਤਾਨਾ ਮੈਂ।
ਉਹ ਭਾਈ ਮੈਂ ਤਾਂ ਕਹਾਣੀ ਸੁਣਾਈ ਆ, ਕਹਾਵਤ ਨਹੀਂ ਹੁੰਦੀ ਕਾ।
ਮਰਜ਼ੀ ਹੈ ਤੇਰੀ ਬਾਈ ਜੈਲਿਆ।
ਓ ਨਹੀਂ, ਤੂੰ ਤਾਂ ਸਾਡਾ ਛੋਟਾ ਭਾਈ ਹੈ, ਮੇਰੀ ਗੱਲ ਸੁਣ ਲੈ।
ਜੈਲਿਆ ਆੜੀ ਤੋੜਦਾ ਜਾ ਰਿਹਾ ਬਾਈ ਤੂੰ।
ਓਏ ਕਾਹਤੋਂ ਤੋੜਦੇ ਆੜੀ?
ਲੈ ਅੱਜ ਤੂੰ ਇੱਥੇ ਬੈਠਾ, ਪ੍ਰਧਾਨ ਡੀਕੀ ਜਾਂਦਾ ਸੱਜੂ, ਮੈਂ ਤਾਂ ਹੁਣੀ ਹੋ ਕੇ ਆਇਆ ਘਰੋਂ ਉਹਦੇ ਕੋਲ।
ਹਾਂ। ਉਹ ਮੇਰੀ ਗੱਲ ਸੁਣ ਲਾ ਅਮਲੀਆ।
ਹਾਂ ਜੀ।
ਜਦ ਵੋਟਾਂ ਲੈਣੀਆਂ ਨੇ ਨਾ, ਫਿਰ ਮੈਂਬਰ ਦੀ ਸਲਾਹ ਵੀ ਲੈਣੀ ਪੈਂਦੀ ਆ। ਚਾਰ ਸਵੇਰੇ ਦੇ ਸਾਰੇ ਪਿੰਡ 'ਚ ਬੰਦੇ ਨੂੰ ਕੱਲੇ ਕੱਲੇ ਨੂੰ ਮਿਲਣਾ ਪੈਂਦਾ, ਤੈਨੂੰ ਕੀ ਪਤਾ? ਤੇਰਾ ਕੰਮ ਹੋ ਗਿਆ, ਤੂੰ ਖਾ ਕੇ ਮਸਤ ਹੋ ਗਿਆ, ਚੱਲ।
ਨਾ ਨਾ, ਖਾ ਕੇ ਕਿਉਂ ਮਸਤ ਹੋ ਗਿਆ, ਆਪਾਂ ਤਾਂ ਪੱਕੇ ਖੜੇ ਆ ਸੱਜੂ ਪ੍ਰਧਾਨ ਨਾਲ।
ਓਏ ਖੜਾ ਤਾਂ ਹੈਗਾ, ਉਹੀ ਗੱਲ ਤਾਂ ਮੈਂ ਬਾਈ ਨੂੰ ਕਹਿਣਾ ਸੀਗਾ, ਮੈਂਬਰ ਨੂੰ।
ਠੀਕ ਆ।
ਹੈਂ?
ਬਾਈ ਵੀ ਆਪਣੇ ਨਾਲ ਆ?
ਲਾਹੌਰ ਨਾਲ ਨਹੀਂ ਹੈਗਾ ਆਪਣੇ।
ਬਸ ਠੀਕ ਆ ਬਾਈ, ਠੀਕ।
ਮੇਰੀ ਗੱਲ ਸੁਣ ਲੈ।
ਹਾਂਜੀ।
ਓਏ ਉਹਨੂੰ ਕਿੱਧਰ ਦੀ ਅਕਲ ਹੈ ਮੇਰੇ ਨਾਲ, ਹੈਂ? ਨਾ ਤਾਂ ਉਹਨੂੰ ਚੱਜ ਨਾਲ ਬੋਲਣਾ ਆਵੇ, ਹੈਂ?
ਸਹੀ ਆ ਬਾਈ।
ਨਾ ਉਹ ਤੋਂ ਚੱਜ ਨਾਲ ਤੁਰਿਆ ਜਾਵੇ।
ਸਹੀ ਆ ਬਾਈ।
ਪੈਸਾ ਪੈਸਾ ਕੀ ਕਰੂਗਾ, ਹੈਂ?
ਠੀਕ ਹੈ।
ਓਏ ਤੂੰ ਮੇਰੀ ਗੱਲ ਸੁਣ ਲੈ, ਸਰਪੰਚ 'ਚ ਸਾਰੀਆਂ ਗੁਣ ਹੋਣੇ ਚਾਹੀਦੇ ਨੇ ਬੰਦੇ 'ਚ।
ਠੀਕ ਆ ਬਾਈ।
ਹੈਂ?
ਉਹ ਮੈਨੂੰ ਕੀ ਪਤਾ ਅਮਲੀ ਬੰਦੇ ਨੂੰ, ਮੈਂ ਤਾਂ ਤੇਰੇ ਮਗਰ ਲੱਗ ਕੇ ਤੁਰ ਪਿਆ।
ਸੁਣ ਲੈ, ਉਹਨੂੰ ਐਡੀ ਗੱਲਬਾਤ ਨਹੀਂ ਹੈਗੀ ਉਹਦੇ 'ਚ ਜਿੱਡੀ ਤੂੰ ਸਮਝੀ ਬੈਠਾ। ਇਹੋ ਜਿਹੇ ਬੰਦੇ ਕਿਤੇ ਸਰਪੰਚ ਬਣਦੇ ਹੁੰਦੇ ਨੇ?
ਬਾਈ।
ਹਾਂ।
ਤੂੰ ਐਂ ਦੱਸ, ਬੁਝਾਰਤਾਂ ਜਿਹੀਆਂ ਕਾਹਤੋਂ ਪਾਈ ਜਾਂਦਾ?
ਹਾਂ।
ਗੱਲ ਕੀ ਹੈ?
ਉਹ ਸੁਣ ਲੈ।
ਹਾਂ।
ਹੁਣ ਆ ਗਿਆ ਨਾ ਸਿੱਧੀ ਗੱਲ ਤੇ, ਆ ਬੈਠਾ ਮੈਂਬਰ ਗਵਾਹ।
ਠੀਕ ਹੈ ਬਾਈ।
ਹੈਂ?
ਠੀਕ ਹੈ।
ਓਏ ਜਿਹੜੇ ਤੂੰ ਕੋਕੇ ਲਾਈ ਫਿਰਦਾ ਵੀ ਉਹਨੂੰ ਸਰਪੰਚ ਬਣਾ ਦਾਂਗੇ।
ਹਾਂ।
ਵੀਰੇ ਮੇਰੀ ਗੱਲ ਸੁਣ ਲੈ, ਉਹਨੂੰ ਘਰੇ ਕੋਈ ਪੁੱਛਦਾ ਨਹੀਂ ਹੈਗਾ, ਹੈਂ? ਨਾ ਉਹਦੀ ਘਰੇ ਕੋਈ ਮੰਨੇ ਨਾ ਚੱਲੇ। ਉਹਦੀ ਤਾਂ ਮੇਰੇ ਹਿਸਾਬ ਨਾਲ ਤਾਂ ਕੱਲੀ ਉਹ ਇੱਕੇ ਵੋਟ ਰਹਿ ਜਾਣੀ ਆ।
ਉਹ ਕੱਲੀ ਉਹ ਵੋਟ ਆ ਯਾਰ ਉਹਨੂੰ, ਉਹਦੇ ਘਰ ਕੋਈ ਇੱਜ਼ਤ ਹੈਗੀ ਆ?
ਉਹਦੀ ਤਾਂ ਘਰ ਵਾਲੀ ਹੈ ਵੀ ਨਹੀਂ ਬਾਈ।
ਮੈਂ ਤਾਂ ਆਹੀ ਤਾਂ ਤੈਨੂੰ ਕਹਿ ਰਿਹਾ।
ਹਾਂ।
ਉਹਦੇ ਘਰ ਇੱਜ਼ਤ ਹੈਗੀ ਆ? ਉਹਦੀ ਭਰਜਾਈ ਨਹੀਂ ਪੁੱਛਦੀ ਉਹਨੂੰ, ਉਹਦਾ ਭਾਈ ਨਹੀਂ ਪੁੱਛਦਾ।
ਸਹੀ ਆ। ਨਾ ਪੁੱਛਦੇ ਨਹੀਂ ਬਾਈ, ਇਹ ਤਾਂ ਗੱਲ ਪੱਕੀ ਹੈ ਜੈਲਿਆ।
ਸਾਰਾ ਪਿੰਡ ਉਹਦੇ ਮਗਰ ਕਿੱਥੇ ਲੱਗ ਜੂਗਾ?
ਨਹੀਂ ਲੱਗਦਾ।
ਉਹ ਤੁਸੀਂ ਹੋ ਦੋ ਟੋਟਰੂ ਜਿਹੇ ਜਿਹੜੇ ਫਿਰਦੇ ਉਹਦੇ ਮਗਰ ਲੱਗੇ।
ਓਏ ਮੇਰਾ ਤਾਂ ਆੜੀ ਐ ਮੈਂਬਰਾ, ਮੈਂ ਤਾਂ ਤਾਂ ਲੱਗਦਾ।
ਬਾਈ ਮੈਂ ਖਾਣ ਪੀਣ ਮਗਰ ਲੱਗ ਜਾਂਦਾ।
ਉਹਦੇ ਕੋਲੇ ਕੀ ਆ?
ਕਰ ਲੈ ਗੱਲ।
ਉਹਦੇ ਕੋਲੇ ਟੈਣਾ ਨਹੀਂ ਹੈਗੀਆਂ।
ਠੀਕ ਆ, ਪੈਸੇ ਤਾਂ ਹੈਗੇ ਉਹਦੇ ਕੋਲ।
ਕਰ ਦਿੰਨਾ। ਲਾਉਣੀ ਪੈਣੀ ਆ ਸਕੀਮ ਕੋਈ।
ਚਲੋ ਫਿਰ ਕਰ ਦਿੰਨਾ ਇਹਦਾ ਝੁੱਗਾ ਚੌੜਾ।
ਹੋਰ।
ਚਲੋ ਫਿਰ।
ਚਲੋ।
ਆ ਬੱਲੇ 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 ਬੱਲੇ।
ਓਏ ਓਏ।
ਖਾਲਾ ਫੜ ਕੇ।
ਓਏ ਖਾ ਗਿਆ ਸੀ ਜਿਆਦੇ, ਟੋਲਾ ਜਾ ਜਾਂਦਾ।
ਹਾਂ।
ਘੱਟ ਖਾ ਲਿਆ ਕਰੋ।
ਮੈਂ ਤਾਂ ਆਪ ਪਹਿਲੇ ਤੋੜ ਦੀ ਭਰਾ ਕੇ ਲਿਆਈ ਤੀ ਰਾਤ ਉਦੋਂ।
ਸਾਲੇ ਖੇਤੀ ਦੇ ਕੰਮ ਕਿਹੜਾ ਸੌਖੇ ਨੇ, ਹੈਂ? ਉਹ ਨੌਕਰ ਜਿਹਾ ਖਨੀ ਕਿੱਧਰ ਭੱਜ ਗਿਆ। ਇਹ ਸਾਲੇ ਨੇ ਮੈਨੂੰ ਤੰਗ ਕਰਤਾ, ਮੈਂ ਸਰਪੰਚੀ ਸਾਂਭਾਂ ਇਹਨਾਂ ਨੂੰ ਸਾਂਭਾਂ।
ਓਏ ਆ ਜਾ, ਆ ਜਾ ਬਾਈ ਮੈਂਬਰ ਆ ਜਾ, ਇੱਥੇ ਹੀ ਦੇਖਦੇ ਆ। ਓਏ ਆ ਜਾ, ਆ ਜਾ, ਆ ਜਾ।
ਮੈਂਬਰ ਨੂੰ ਕਰ ਲੈ ਲਵੇ।
ਆਹਾ ਹਾ ਹਾ ਹਾ, ਪਹੁੰਚ ਗਈਆਂ ਸੰਗਤਾਂ।
ਓਹ ਪ੍ਰਧਾਨ ਜੀ।
ਆ ਜਾ, ਆ ਜਾ, ਜੱਲੇ।
ਪ੍ਰਧਾਨ ਜੀ, ਸਰਪੰਚ ਸਾਹਿਬ, ਸਰਪੰਚ ਸਾਹਿਬ।
ਆ ਜਾਓ ਉਰੇ ਆ ਜਾਓ। ਆ ਜਾਓ।
ਬੱਲੇ ਬੱਲੇ ਬੱਲੇ, ਰੌਣਕਾਂ ਰੱਖੀਆਂ ਨੇ।
ਠੀਕ ਹੋ? ਆ ਜਾਓ, ਆ ਜਾਓ, ਬਹਿ ਜਾਓ।
ਜੀ ਪ੍ਰਧਾਨ ਸਾਹਿਬ।
ਹੋਰ ਅਮਲੇ ਠੀਕ ਆ?
ਬੱਲੇ ਬੱਲੇ।
ਜਿਉਂਦਾ ਰਹਿ, ਜਿਉਂਦਾ ਰਹਿ।
ਕੀ ਹਾਲ ਆ ਪ੍ਰਧਾਨ?
ਆ ਇਹਦੇ ਨਾਲ ਤਾਂ ਹੱਥ ਮਿਲਾਉਣਾ ਪਊ ਬਈ।
ਠੀਕ ਆ।
ਐਂਟੀ ਪਾਰਟੀ ਵਿੱਚ ਆ ਵੜੀ ਆਪਣੇ।
ਲੈ ਲੈ।
ਇਹ ਮਨਾ ਕੇ ਲਿਆਤਾ ਪ੍ਰਧਾਨ, ਮਨਾ ਕੇ ਲਿਆਤਾ ਇਹ।
ਉਹਨਾਂ ਨੂੰ ਹੋ ਜਾ ਜੱਲੇ, ਮੂੰਹ ਜਾ ਕਮਾ ਲੈ ਇੱਧਰ ਨੂੰ।
ਇਹ ਮਨਾ ਕੇ ਲਿਆਤਾ, ਮਨਾ ਕੇ ਲਿਆਤਾ ਇਹ, ਹਾਂ ਮਨਾ ਕੇ ਲਿਆਤਾ ਇਹ।
ਹਾਂ, ਲਵੇ ਹੋ ਜਾ ਫਿਰ, ਐਡੀ ਦੂਰ ਦੂਰ ਨਾ।
ਲਿਆਂਦਾ ਕਿ ਨਹੀਂ ਦੇਖ ਰਿਹਾ ਮਨਾ ਕੇ?
ਬਈ ਕਮਾਲ ਕਰਤੀ ਜੱਲੇ, ਤੁਹਾਡੇ ਵਰਗੇ ਆੜੇ ਚਾਹੀਦੇ ਨੇ ਬੱਬੀ।
ਆ ਮੇਰੀ ਗੱਲ ਸੁਣ ਲੈ,
ਲੈ ਤੂੰ ਪਰਵਾਹ ਨਾ ਕਰ,
ਹਾਂ
ਜਦ ਤੇਰੇ ਨਾਲ ਆ ਅਸੀਂ,
ਤੈਨੂੰ ਸਰਪੰਚ ਬਣਾ ਕੇ ਛੱਡਾਂਗੇ।
ਹਾਂ,
ਫਿਰ ਤੈਨੂੰ ਡਰਨ ਦੀ ਘਬਰਾਉਣ ਦੀ ਲੋੜ ਨਹੀਂ।
ਮੈਂ ਕਹਿੰਦਾ ਰੂਹ ਕੁਝ ਕਰਤੀ ਸੱਚੀ ਤੇਰੇ ਸੌ।
ਆਹ ਦੇਖ ਲੈ ਮੈਂਬਰ ਦਾ ਪੈਰ ਜੜਾਉਂਦਾ ਸੀ, ਲਿਆਂਦਾ ਨਾ।
ਨਾ ਮੇਰਾ ਤੇ ਹੁਣ ਨਾ ਕਹਿ, ਹੁਣ ਤਾਂ ਆਪਣੇ ਨਾਲ ਬੈਠਾ ਇਹ।
ਉਹ ਪ੍ਰਧਾਨ,
ਨਾ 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 ਨਾ, ਸੱਚੀ ਗੱਲ ਆ।
ਹਾਂ
ਇਹਨੂੰ ਕਿਹਾ ਸੀ ਖਿੱਚ ਕੇ ਲਿਆਂਦਾ, ਮੈਂ ਕਿਹਾ ਵੀ ਆ ਵੀਰੇ ਸਰਦਾ ਨਹੀਂ।
ਹਾਂ, ਲੈ ਓਏ ਸਾਡੇ ਵਾਲੇ ਨੇ ਦੇਖ, ਮੇਰੇ ਸਾਲੇ ਨੇ ਮੰਜੀ ਚੱਕਤੀ ਉਰੋਂ, ਭੈਣ ਦੇ ਗੜਾ ਵੇਖਣੀ ਕਿੱਧਰ ਲੈ ਕੇ ਚੱਕ ਕੇ, ਕਹਿੰਦੇ ਉੱਥੇ ਬਹਿ ਜਾਂਦਾ ਰੋਜ਼ ਇਕੱਠ ਕਰਕੇ।
ਹੋਰ ਤਜਰਬੇਕਾਰ ਬੰਦਾ। ਕੀ ਕਹਿੰਦੇ? ਬਸ ਫਿਰ ਹੁਣ।
ਹਾਂ, ਮੂਰੇ ਨੂੰ ਆ ਜਾ ਤੂੰ ਮਾੜਾ ਜਾ, ਹੁਣ ਗੱਲਾਂ ਕਰਾਂਗੇ ਬੈਠ ਕੇ, ਪੱਜੀ ਲੱਗ ਜਾ ਮੇਰਾ ਸਾਲਾ ਮੇਰਾ ਤਾਂ।
ਇਹ ਤਾਂ ਸਰਪੰਚ ਤੇਰੇ ਤੇ ਲੱਗਦਾ ਟੇੜਾ ਭਾਈ, ਤੈਨੂੰ ਸਮਝ ਨਹੀਂ ਲੱਗਦੀ, ਤੈਨੂੰ 20 ਵਾਰ ਤਾਂ ਸਮਝਾਤੀ ਗੱਲ।
ਆ
ਮੈਂ ਕਹਿੰਦਾ ਇੱਕ ਵਾਰ ਸਰਪੰਚੀ ਜਿੱਤ ਜੀਏ, ਨਾਲ ਤਾਂ ਲਊ ਜ਼ਮੀਨ ਮੇਰੇ ਸਾਲੇ ਤੋਂ, ਹੈਂ, ਨਾਲੇ ਦਬੱਲੂ ਘਰੋਂ ਮੇਰੇ ਨਾਲ ਆ ਸਾਰੀ ਜ਼ਮੀਨਾਂ।
ਹਾਂ ਠੀਕ ਆ।
ਸੱਚੀ ਲੈ ਫਿਰ
ਆਹੋ, ਮੈਂ ਤਾਂ ਕੱਲ ਤੋਂ ਪਤਾ ਲੱਗਿਆ ਆ ਜਿਹੜਾ ਹੁੰਦਾ ਜ਼ਮੀਨ ਵਾਲਾ, ਕੀ ਕਹਿੰਦੇ ਹੁੰਦੇ ਉਹਨੂੰ ਆਪਾਂ, ਪਟਵਾਰੀ।
ਪਟਵਾਰੀ।
ਆਹੋ, ਤਾਂ ਉਹ ਕੰਮ ਕੱਚਾ ਛੱਡਤਾ ਮੇਰੇ ਦਾ।
ਹਾਂ ਕਿਹੜਾ ਬਈ?
ਤੂੰ ਕਹਿੰਦਾ ਸੀ ਮੈਂ ਪਟਵਾਰੀ ਨਾਲ ਗੱਲ ਕਰੂ, ਉਹ ਤਾਂ ਕਹਿੰਦਾ ਮੈਨੂੰ ਕੋਈ ਗੱਲ ਨਹੀਂ ਕਰੀ ਉਹਨੇ ਆਪਣਾ ਜੈਲੇ ਨੇ।
ਉਹ ਮੇਰੀ ਗੱਲ ਸੁਣ ਲੈ, ਹਜੇ ਇੱਕ ਤਾਂ ਆਪਾਂ ਵੋਟਾਂ ਚ ਉਲਝ ਰਹੇ ਮੈਂ ਸਰਪੰਚੀ ਲੈ ਲਈਏ, ਫਿਰ ਆਪਾਂ ਸਾਰਾ ਕੰਮ ਕਰ ਲਾਂਗੇ।
ਹਾਂ, ਬਸ ਮੈਂ ਪਟਵਾਰੀ ਨੂੰ ਕਹਤਾ, ਉਹ ਕਹਿੰਦਾ ਤੇਰੇ ਨਾਲ ਹੈ ਸੱਜੂ, ਕਹਿੰਦਾ ਜ਼ਮੀਨ ਦਾ ਚਿੰਤਾ ਕਰ, ਜਿਵੇਂ ਕਹੇਗਾ ਕਰ ਦਿਆਂਗੇ, ਕਹਿੰਦਾ ਵੋਟਾਂ ਲਿਖਾ ਲਾ।
ਹਾਂ
ਆ ਤਾਂ ਫਿਰ ਤਾਂ ਵਧੀਆ ਕੋਕੇ ਲਾਤੇ ਫਿਰ ਤਾਂ।
ਮੈਂ ਕਹਿੰਦਾ ਕੋਕੇ ਕੇ ਮੈਂ ਤਾਂ ਬੜੇ ਬੜੇ ਬੰਦ ਠੋਕ ਦੂੰ,
ਕਿਉਂ ਬੱਬੀ ਦੇਖਦਾ ਓਏ, ਹੁਣੇ ਸਰਪੰਚ ਹਜੇ ਬਣੇ ਨਹੀਂ ਬਾਈ, ਪਹਿਲੇ ਹੀ ਕੋਕੇ ਲਾਉਣ ਲੱਗ ਗਿਆ।
ਹਾਂ, ਫੁੱਲ ਚੜਾਈ ਆ ਸਰਪੰਚ ਦੀ ਫੁੱਲ। ਹਾਂ ਪਹਿਲੀ
ਮੈਂ ਤਾਂ ਪੱਕੇ ਕੰਮ ਕਰਨ ਲੱਗ ਗਿਆ ਹੁਣ।
ਸਰਪੰਚ ਲੈ ਮਿਲ ਸਾਡੇ ਬੰਦੇ ਨੂੰ ਅਸੀਂ ਲੱਭ ਕੇ ਲਿਆਇਆ।
ਸੱਚੀ ਗੱਲ।
ਮੈਂਬਰ ਸਾਹਿਬ ਥੋੜੇ ਦਿੱਕਤ ਕਰ ਰਹੇ ਨੇ, ਕਹਿੰਦੇ ਮੈਨੂੰ ਬੁਲਾਓ ਪ੍ਰਧਾਨ ਨਾਲ, ਤਾਂ ਹੀ ਲਿਆਇਆ ਪ੍ਰਧਾਨ
ਅੱਛਾ,
ਓਏ ਬਾਈ ਪਤਾ ਕੀ ਆ, ਇਹ ਕਹਿੰਦਾ ਉਹ ਨਾਲ ਦੇ ਕੋਈ ਕਹਿਣਗੇ, ਮਾਂ ਤੈਨੂੰ ਕੋਈ ਨੀ ਟੋਕਦਾ।
ਨਾਲ ਤੁਹਾਡੇ ਕੋਲੇ।
ਕੀ ਟੋਕਣੇ ਮੇਰੇ ਛਾਲੇ ਦੀਆਂ ਪਦੀੜੀਆਂ ਪਵਾ ਦੂੰ ਮੈਂ, ਕਿਹੜਾ ਕਹਿੰਦਾ ਤੈਨੂੰ?
ਕਰ ਗੱਲ।
ਕਿਉਂ ਬਈ?
ਉਹ ਦੀੜੀਆਂ ਦਾ ਪੈਂਦੀਆਂ ਹੀ ਰਹਿੰਦੀਆਂ ਨੇ, ਉਹ ਤਾਂ ਕੋਈ ਚੱਕਰ ਨਹੀਂ ਪ੍ਰਧਾਨ ਸਾਹਿਬ।
ਤੂੰ ਤਾਂ ਰਾਜੀ ਐ, ਬਸ ਤੂੰ ਆ ਜਾ।
ਉਹ ਮੈਂ ਤਾਂ ਰਾਜੀ ਆ, ਤੈਨੂੰ ਆਪਾਂ ਚੱਕ
ਇੱਕ ਹੋਰ ਕਰਦਾ, ਮੇਰੀ ਗੱਲ ਸੁਣ,
ਢੱਡੀ।
ਹਾਂ ਜੀ ਸਰਪੰਚ।
3 ਨੰਬਰ ਵਾਰਡ ਚੋਂ ਇਹਨੂੰ ਬਣਾਓ, ਬਣ ਗਈ ਪੰਚਾਇਤ ਆਪਣੀ ਤਾਂ।
ਮੈਂਬਰ ਲੈ ਵੀਰੇ, ਦੋ ਚਾਰ ਭਾਈ ਹੋ ਗਏ, ਇੱਕ ਹੋਰ ਰਹਿ ਜੂਗਾ।
ਇੱਕ ਹੋਰ ਠੋਕ ਦਿਓ, ਉਹਨੂੰ ਰਲਾ ਲਾਂਗੇ, ਕੀ ਆ ਉਹਦਾ ਨਾਂ, ਕੈਲੇ ਨੂੰ।
ਹਾਂ ਉਹ ਦੂਆ।
ਆਹੋ, 3 ਨੰਬਰ ਤੋਂ ਤੂੰ ਪੱਕਾ ਹੋ ਗਿਆ ਬਈ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਉਹ ਪੱਕਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਮੈਂ ਤਾਂ ਸੋ ਕਹਿੰਦਾ ਤੀ ਐਤਕੀ ਲੈਣੀ ਨਹੀਂ ਹੈਗੀ ਮੈਂਬਰੀ ਯਾਰ।
ਮੇਰੀ ਗੱਲ ਸੁਣ ਲੈ, ਆ ਤੇਰੇ ਨਾਲ ਕੇ ਤਾਰੀ ਫਿਰ ਮੋਕ ਨਾ ਮਾਰਦੀ ਬਾਅਦ ਚ।
ਉਹ ਯਾਰ ਮੋਕ ਕਿੱਥੋਂ ਮਾਰ ਦੂੰਗਾ ਮੈਂ?
ਨਹੀਂ ਲੱਗਦਾ ਮੈਨੂੰ।
ਓਏ ਤਾਂ ਮੋ
ਉਹ ਸਰਪੰਚ ਸਾਹਿਬ ਤੁਸੀਂ ਨਾਲ ਹੋ, ਫਿਰ ਕਿਵੇਂ ਮੋਕ ਮਾਰਦੇ?
ਹਾਂ,
ਦਵਾਈ ਦਿਓ ਇਹਨੂੰ ਮੋਕ ਵਾਲੀ।
ਮੈਂ ਕਹਿੰਦਾ ਆਪਾਂ ਤਾਂ ਤੇ ਮੈਂ ਕਹਿੰਦਾ ਜਾਮ ਲਾ ਦਿਆਂਗੇ, ਉਹ
ਹਾਂ ਲਾਓ
ਓਏ ਉਹ ਮੋਕ ਨਹੀਂ
ਚਾਚਾ
ਜਾਮ ਇਹਦੇ, ਉਹ ਜਾਮ ਲਾਓ ਇਹਦੇ, ਮੋਕ ਵਾਲੀ ਦਵਾਈ ਦਿਓ ਇਹਨੂੰ।
ਪੰਜ ਚਾਰ ਝੋਲੇ ਨੂੰ ਸਮਾ ਦੋ ਸਮਾਨ ਵਾਲੇ ਹੈ।
ਠੀਕ ਆ ਠੀਕ ਆ।
ਪ੍ਰਧਾਨ ਨੂੰ ਹੋਈ ਨਾ ਮੁੰਡਾ ਤੂੰ ਖਰਾਬ ਕਰਦੀ
ਉਹ ਪ੍ਰਧਾਨ ਮੈਂ ਝੋਲੇ ਕੀ ਕੁਛ ਨਹੀਂ ਕਰ ਚਾਹੀਦਾ।
ਓਏ ਇਹਨਾਂ ਨੇ ਮੇਰੇ ਸਾਲਿਆਂ ਨੇ ਆਪਣੀਆਂ ਵੋਟਾਂ ਮੌਕੇ ਬਥੇਰਾ ਚਲਾਇਆ ਸਮਾਨ। ਹਉ
ਉਹ ਮੇਰੇ ਕੰਜਰ ਦਾ ਮੈਂ ਕਿਹੜਾ ਜਲਾਇਆ?
ਹੈ ਓਏ।
ਲੈ ਮੇਰਾ ਸਾਲਾ ਮੈਨੂੰ ਕੰਜਰ ਹੀ ਦੱਸਦਾ ਹੈ, ਕਿੱਦਾਂ ਕਮਣ ਗਿਆ ਤੂੰ, ਪ੍ਰਧਾਨ ਦੇ ਉੱਪਰ ਦੀ ਹੋ ਗਿਆ।
ਉਹ ਫਿਰ ਇਹ ਤੁਹਾਡਾ ਸਟਾਫ ਮੈਂਬਰ ਆ, ਤੁਹਾਡਾ ਸਟਾਫ ਮੈਂਬਰ ਆ।
ਉਹ ਪ੍ਰਧਾਨ ਤੂੰ ਤਾਂ ਤੂੰ ਫਿਰ ਸਮਝਦਾ ਹੀ ਨਹੀਂ।
ਹੁਣ ਬਣ ਗਿਆ ਮਨ ਤੇਰਾ?
ਉਹ ਮਨ ਦਾ ਬਣੇ ਬਣਾਈ ਆ ਯਾਰ।
ਤੂੰ ਐ ਕਰ, 3 ਨੰਬਰ ਵਾਰਡ ਚੋਂ ਤੇਰੇ ਵੋਟਰਾਂ ਨੂੰ ਪੱਕਾ।
ਉਹ ਤੇਰੀ ਸਰਪੰਚੀ ਪੱਕੀ ਆਈ ਯਾਰ।
ਲੈ ਚਾਚਾ ਮੇਰਾ ਚਾਲਾ ਤਾਂ ਕੁਝ ਕਰਤਾ ਬਾਈ ਓਏ।
ਕਰ ਲਓ ਪ੍ਰਧਾਨ ਜੀ, ਹੁਣ ਤਾਂ ਨਜ਼ਾਰੇ ਆਣਗੇ, ਨਜ਼ਾਰੇ ਜਾਣਗੇ।
ਹੈ ਬੱਬੀ, ਠੀਕ ਆ ਫਿਰ?
ਓਕੇ ਓਕੇ ਹੋ ਗਿਆ ਕੰਮ, ਓਕੇ ਹੋ ਗਿਆ।
ਤੁਸੀਂ ਤਾਂ ਇਹ ਤਾਂ ਜੰਮੀ ਅੜਾ ਹੋਇਆ ਕੰਮ ਕਰਤਾ।
ਪ੍ਰਧਾਨ ਭਾਈ ਉਰੇ ਬੈਠੇ ਆਪਾਂ ਹੈ।
ਹਾਂ, ਤੇਰਾ ਕਿਵੇਂ ਗਲਜਾ ਬੈਠ ਗਿਆ? ਸਮਾਨ ਸਮੂਨ ਖਵਾ ਦਿੰਦਾ ਇਹਨੂੰ।
ਖਵਾਇਆ ਖਵਾਇਆ ਤਾਂ ਹੀ ਬਹਿ ਗਿਆ।
ਉਹ ਮੈਂ
ਪੱਕੀ ਗੱਲ ਆ?
ਹਾਂ।
ਥੋੜਾ ਦੂਆ ਨਹੀਂ ਖਾਂਦਾ ਨਾ, ਉਹ ਮੈਂ ਤਾਂ ਦੂਆ ਖਾਣਾ, ਗੋਲੀ ਬੱਟਾ।
ਹੋਰ ਕਿਹੜਾ ਖਾਣਾ? ਤੇ ਕਾਲਾ। ਉਹ ਮੇਰੇ ਯਾਰ, ਤੂੰ ਉਹਦੇ ਦੇ ਨਾਲ ਫਿਰਦਾ ਹੈ।
ਉਹ ਬਚ ਮੈਂ ਸਕਦਾ ਸੀਗਾ, ਮੈਂ ਬਾਈ ਨੂੰ ਕਿਹੜੇ ਮੂੰਹ ਨਾਲ ਕਹੂੰਗਾ।
ਉਹ ਸੰਗਾਂ ਨੂੰ ਦੱਸ ਰੇ, ਮੇਰੇ ਸਾਲ ਦੀ ਕੁੰਡਲੀ ਵੱਟੀ ਆ। ਓ ਆਪਾਂ ਸਾਰੇ ਦਾ ਮਿੱਤਰ ਆ, ਕਿਉਂ ਬੱਬੀ?
ਉਹ ਮੈਨੂੰ ਆਈ ਹੋ ਗਿਆ, ਮੈਂ ਕਿਹੜੇ ਮੂੰਹ ਨਾਲ ਕਹੂੰਗਾ। ਮੈਂ ਚੱਲ ਛੱਡ ਪਰੇ ਹਨੇ।
ਇਹ ਸਰਪੰਚੀ ਆ ਪੱਕੀ ਆਈ ਸੀ।
ਮੈਂ ਬਾਈ ਆ ਖਬਰ ਆਪੇ ਸਮਝੇ, ਹੁਣ ਤੂੰ ਸਮਝ ਗਿਆ।
ਸਰਪੰਚੀ ਦਾ ਕੋਈ ਚੱਕਰ ਨਹੀਂ।
ਮੈਂ ਤਾਂ ਅੱਖ ਦੇਖ ਕੇ ਦੱਸ ਦਿੰਨਾ, ਮੈਂ ਬੋਲਦਾ ਬੱਚਾ ਭਜਿੱਲੇ ਦਾ।
ਹੋਰ ਬਾਈ ਮੇਰੀ ਹੁਣ ਗੱਲ ਸੁਣ ਲੈ, ਆਪਾਂ ਦੋ ਇੱਕ ਦਿਨਾਂ ਨੂੰ ਨਾ ਸਾਰੇ ਬੰਦੇ ਦੀ ਡਿਊਟੀ ਲਾ ਦਿੰਦੇ ਹਾਂ।
ਠੀਕ ਆ।
ਮੇਰੇ ਹਿਸਾਬ ਨਾਲ ਮੇਰੀ ਗੱਲ ਹੋਈ ਸੀ, ਦੋ ਬੰਦੇ ਹੋਰ ਨੇ ਆਪਣੇ ਨਾਲ, ਉਹਨਾਂ ਨੂੰ ਵੀ ਲਿਆ ਕੇ ਪੰਜ ਸੱਤ ਬੰਦੇ ਦਾ ਐਨ ਮੈਂ ਆਪਣਾ ਗੜ ਬਣ ਜਾਊਗਾ।
ਅੱਛਾ, ਪਰ ਕਰ ਦੋ ਕੰਮ, ਹੁਣ ਰਾਤ ਨੂੰ ਪੈਣਾ ਛੱਡ ਦੋ।
ਹੁਣ ਚਾਰ ਕੁ ਬੰਦੇ ਹੋਰ ਹੋ ਗਏ ਜਦ ਆਪਣੇ ਨਾਲ, ਉਹਨਾਂ ਦੀ ਪੱਕੀ ਡਿਊਟੀ ਲਾ ਦਾਂਗੇ, ਬੱਬੀ ਨੂੰ ਬਣਾ ਦਾਂਗੇ ਇੰਚਾਰਜ।
ਆਹੋ,
ਹੈ ਨੀ?
ਠੀਕ ਆ ਬਾਈ, ਠੀਕ ਆ।
ਇੰਚਾਰਜ ਕਿਵੇਂ?
ਉਹ ਸਮਾਨ ਸਮੂਨ ਖਵਾਉਣ ਵਾਲਾ।
ਠੀਕ ਆ, ਮਾਲਕ ਬਣਾ ਦੋ ਇਹਨੂੰ। ਬਸ ਠੀਕ ਹੈ, ਠੀਕ ਆ। ਮੈਨੂੰ
ਓਏ ਤੂੰ ਥੋੜੀ ਹੁਣ ਵਰਤਾਵੇਂਗਾ ਆਪਣੇ ਹੱਥ ਨਾਲ।
ਪੰਜਾਬੀ ਚ ਬੋਲਿਆ ਕਰ ਮੈਨੂੰ ਜੱਲੇ।
ਕੱਲ ਨੂੰ ਕੋਈ ਮੇਰੀ ਗੱਲ ਸੁਣ ਲਾ, ਕੱਲ ਨੂੰ ਕੋਈ ਸੀਆਈਡੀ ਕਰ ਦੇਵੇ, ਪ੍ਰਧਾਨ ਸਮਾਨ ਮੰਨ ਰਿਹਾ ਹੈ, ਤੇਰੇ ਤੇ ਪਰਚਾ ਹੋ ਜੇ ਫਿਰ।
ਹੂੰ ਹੂੰ ਉਹ ਕਿੱਥੇ ਪਰਚਾ ਪੁਰਚਾ, ਮੈਂ ਤਾਂ ਜੱਜ ਨੂੰ ਮਾਰੂ ਸਿੱਧਾ ਫੋਨ।
ਉਹ ਰਾੜੇ ਜਾਊ ਸਰਪੰਚ,
ਮੇਰਾ ਕਿਹੜੀਆਂ ਗੱਲਾਂ ਜੱਲੇ।
ਇਹਦਾ ਚੜਾਈ ਆ ਸਰਪੰਚ ਦੀ ਪੂਰੀ।
ਉਹ ਨਹੀਂ, ਕੀ ਪਤਾ ਵਿਰੋਧੀ ਤੇ ਮੱਛਰ ਉਹ ਤਾਂ ਤੇਰੀ ਗੱਲ ਸਹੀ ਆ, ਪਰ ਠੀਕ
ਹਾਂ, ਵਿਰੋਧੇ ਤੇ ਮੇਰਾ ਸਾਲਾ ਤਾਂ ਅੱਖ ਰੱਖੋ, ਤੰਗ ਜ਼ਰੂਰ ਡਾਉਣਗਾ, ਮੈਂ ਤੈਨੂੰ ਦੱਸਾਂ।
ਤੰਗ ਦਾ ਪੂਰੀ ਡਾਉਣਗੇ।
ਮੈਂ ਤੂੰ ਪੁੱਛ ਨਾ ਕੁਛ।
ਲੈ, ਮੇਰੀ ਗੱਲ ਸੁਣ ਤਾਰੀ, ਤੇਰੀ ਗੱਲ ਬੱਚਾ ਲਿਆ ਜੱਲੇ, ਤੈਂ ਉਹਨਾਂ ਦੀ ਖਬਰ ਲੈਣੀ ਹੈ, ਕੀ ਗੱਲਾਂ ਕਰਦੇ ਨੇ, ਕੀ ਕਹਿੰਦੇ ਨੇ ਪ੍ਰਧਾਨ ਬਾਰੇ ਉਹ।
ਹਾਂ
ਹਾਂ, ਤਾਰੀ ਲਵੇ ਆ।
ਮੇਰੀ ਗੱਲ ਸੁਣ, ਜੈਲੇ ਨੂੰ ਛੱਡ, ਜੈਲੇ ਨੂੰ।
ਹੈਂ? ਉਹ ਜੈਲਾ ਤਾਂ ਅਗਲਾ ਕਹੂਗਾ, ਜੈਲਾ ਤਾਂ ਪ੍ਰਧਾਨ ਦਾੜੀ ਆ, ਤੂੰ ਉਹਨਾਂ 'ਚ ਰਿਹਾ, ਉਹਨਾਂ ਦੀ ਪੰਚਾਇਤ 'ਚ।
ਸੀ
ਉਹ ਮੇਰੀ ਪੰਚਾਇਤ ਚ ਨਾ ਰਿਹਾ, ਮੇਰੀ ਗੱਲ ਸੁਣ।
ਹਾਂ,
ਮਤਲਬ ਪਤਾ ਕੀ ਆ, ਮੇਰੇ ਤੇ ਕਰਨਗੇ ਸ਼ੱਕ ਜ਼ਿਆਦਾ।
ਉਹ ਤੇਰੇ ਤੇ ਕਿਵੇਂ ਸ਼ੱਕ ਕਰ ਲਾਂਗੇ? ਇਹਨੂੰ ਯਾਰ ਗੱਲਾਂ ਸਮਝਾ ਦਿਓ ਤੁਸੀਂ।
ਓ ਯਾਰ, ਉਹ
ਕਿਹੜਾ ਆਇਆ
ਜੇ ਉਹਨਾਂ ਕੋਲੇ ਕੋਈ ਗੱਲ ਵਗ ਵੀ ਜਾਵੇ ਨਾ, ਤੂੰ ਕਹਿ ਦੀ ਕਹਤਾ ਮੈਂ ਤਾਂ ਉਹੀ ਵਗ ਗਿਆ ਸੀਗਾ, ਉਹਨਾਂ ਦੀ ਭਾਂਫ ਲੈਣ ਵੀ ਕੀ ਗੱਲਾਂ ਕਰਦੇ ਨੇ। ਹਉ ਨੁਕਤੇ ਤਾਂ ਤੈਨੂੰ ਮੈਂ ਦੇ ਦੋ ਬਤੇਰੇ,
ਕਰ ਲੈ ਗੱਲ ਸਕੀਮ ਦੇਖ ਸਕੀਮ,
ਨੁਕਤੇ ਦਾ ਫਿਰ ਦੇ ਚੰਗੀ ਤਰ੍ਹਾਂ ਦੇ।
ਮੈਂ ਪ੍ਰਧਾਨ ਵੀ ਨਹੀਂ ਬਣਿਆ। ਹਉ
ਪ੍ਰਧਾਨ ਦਾ ਫਿਰ ਤੈਨੂੰ ਪਤਾ ਤਾਂ ਹੈਗਾ।
ਸਰਪੰਚ, ਇੱਕ ਦਿਨ ਨੂੰ ਲਵੇ ਲਾ ਕੇ ਰੱਖਿਓ।
ਉਹ ਤਾਂ ਲਵਈਆ, ਇਹ ਤਾਂ ਪਹਿਲਾਂ ਨਿੱਕਾ ਜਿਹਾ ਹੁੰਦਾ ਮੇਰੇ ਸਾਲ ਇੱਥੇ ਮੇਰੇ ਕੋਲ ਪਲਿਆ ਆ, ਹੁਣੇ ਮਾਰ ਗਿਆ ਤੀ ਛਾਲ ਪੰਚਾਇਤੀ ਜੀ ਮੌਕੇ।
ਹਾਂ,
ਅਨੀ ਸਬਰੇ ਨੂੰ ਕੀ ਸੰਘਾਤਾ ਉਹਨੇ, ਆਵਾਜ਼ ਲੱਗ ਗਈ ਤਾਂ ਹੀ ਤਾਂ ਤੇ ਉਹ ਪੈਂਟਾਂ ਤੇ
ਇਹਨੂੰ ਹਵਾ ਲੱਗ ਗਈ ਤੇ ਫਿਰ ਹਵਾ।
ਓਏ ਹਵਾ ਦਾ
ਕਹੀ ਜਿਹਾ ਪਾਉਂਦਾ ਓਏ, ਸਾਹ ਸੂਹ ਆ ਜਾਂਦਾ ਇਹ ਚ।
ਜੀਨ ਦੀਆਂ ਪਾਉਂਦਾ ਜੀਨ।
ਸਾਹ ਤਾਂ ਪੂਰਾ ਆਉਂਦਾ।
ਲੈ ਬੂਟ ਦੇਖ ਲੈ ਕੰਜਰ ਕਹੀ ਜੇ ਠੋਕੀ ਫਿਰਦਾ ਹੈ। ਹੈਂ,
ਉਹ ਮੈਂ ਤਾਂ ਇੱਥੇ ਖੇਤ ਕੰਮ ਕਰ ਰਿਹਾ ਸੀਗਾ ਯਾਰ।
ਅੱਛਾ,
ਇਹ ਕਹਿੰਦੇ ਚੱਲ ਆ ਜਾ, ਕਹਿੰਦੇ ਪ੍ਰਧਾਨ ਕੋਲੇ ਚੱਲਦੇ ਆ ਕਹਿੰਦੇ।
ਹੁਣ ਤੂੰ ਪਾਲਕਾ ਪੂਲਕਾ ਦੇ ਖੜੇ ਛੱਡ ਦੇ, ਤੈਨੂੰ ਦੁਬਾਰੋਂ ਮੈਂਬਰ ਬਣਾਉਂਦੇ ਅਸੀਂ।
ਕਿਉਂ ਜੈਲੇ?
ਪਾਲਕ ਪੂਲਕ ਨਾ ਵੇਚੇ ਤਾਂ ਵੇਚ ਦੇਣਗੇ ਜਵਾਕ ਆਪੇ।
ਉਹ ਵਿਕੀ ਜਾਊ ਸਾਲੇ ਨੂੰ, ਡੰਗਰਾਂ ਨੂੰ ਖਵਾ ਦੀ ਪਰ ਇਧਰੋਂ ਲੈ ਜੀ ਆਪਣੇ ਕੋਲੋਂ ਚੱਕ ਕੇ।
ਡੰਗਰਾਂ ਪੈਸੇ ਬਣਨਗੇ।
ਹਾਂ, ਮੇਰੀ ਗੱਲ ਸੁਣ।
ਮੇਰੀ ਗੱਲ ਸੁਣ ਲੈ, ਇਲੈਕਸ਼ਨਾਂ ਦਾ ਟਾਈਮ ਨਾ ਖਰਾਬ ਕਰਦੀ।
ਉਹ ਇਲੈਕਸ਼ਨਾਂ ਦਾ ਟਾਈਮ ਨਹੀਂ ਖਰਾਬ ਕਰਦੇ ਯਾਰ, ਜਦ ਤੈਨੂੰ ਕਹਿ ਤਾ ਨਾ ਪ੍ਰਧਾਨ ਸਾਹਿਬ ਖੜੇ ਆ ਨਾਲ ਤੇਰੇ ਖੜੇ ਆ।
ਇਲੈਕਸ਼ਨਾਂ 'ਚ ਤਾਂ ਆਪਾਂ ਨਾਲ ਹੀ ਰੱਖਾਂਗੇ ਪ੍ਰਧਾਨ ਨੂੰ।
ਬਸ ਠੀਕ ਹੈ, ਠੀਕ ਹੈ।
ਹਾਂ।
ਛੋਟੇ ਛੋਟੇ ਜਵਾਕਾਂ ਨੂੰ ਸਾਂਭ ਲਿਓ ਮੇਰੇ ਸਾਲੇ, ਇਹ ਬਹੁਤੇ ਦਲੱਕੀਆਂ ਮਾਰਦੇ ਨੇ।
ਤੁਸੀਂ ਪਰਵਾਹ ਨਾ ਕਰੋ ਜੀ ਸਰਪੰਚ ਸਾਹਿਬ।
ਬੱਬੀ। ਤਾਂ ਪੂਰੀ ਡਿਊਟੀ ਲਾਉਣੀ ਆਪਣੀ।
ਮੈਂ ਪਰਵਾਹ ਨਾ ਕਰੋ ਸਰਪੰਚ ਸਾਹਿਬ, ਤੁਸੀਂ ਚੱਕ
ਮੈਂ ਕਹਿੰਦਾ ਤੁਸੀਂ ਤਾਂ ਅੱਜ ਸਵਾਦ ਲਿਆਤਾ ਉਹ ਮੋਟਰ ਤੇ ਆ ਕੇ।
ਵਾਸੀ ਤਾਂ ਭਾਲਦੇ ਭਾਲਦੇ ਆ ਬਈ।
ਆਪਾਂ ਤਾਂ ਇੱਥੇ ਹੀ ਮਹਿਫਲ ਲਾਇਆ ਕਰਾਂਗੇ ਫਿਰ ਜੇ ਜਿੱਤ ਗਏ।
ਛੱਤ ਹੈਗੀ ਆਪਾਂ ਨੂੰ ਯਾਰ।
ਆ ਦੇਖਾ। ਆਪਾਂ ਨੇ ਵਧੀਆ ਟਰਾਂਸਫਾਰਮਰ ਮੇਰਾ ਸਾਲਾ ਇੱਧਰਲੀ ਤੇ ਵੀ ਠੋਕਤਾ।
ਨਾਲੇ ਧੁੱਪ ਵਧੀਆ ਲੱਗਦੀ ਆ ਉਹਦੇ ਹਨਾ।
ਹਾਂ।
ਅਰੇ ਭਾਈ
ਪ੍ਰਧਾਨ ਸਾਹਿਬ, ਆਹ ਤਾਂ ਸਮਾਰ ਲਾ ਮਾੜੀ ਮੋਟੀ।
ਉਹ ਸਮਾਰ ਲਾਂਗੇ ਆ, ਵੋਟ ਤੋਂ ਬਾਅਦ ਦੇਖਾਂਗੇ, ਉਹ ਹੁਣ ਰੰਗ ਰੁੰਗ ਕਰਾ ਦਿਆਂਗੇ।
ਕੋਈ ਤਾਂ ਸਰਕਾਰੀ ਮੋਟਰ ਆ, ਸਰਕਾਰੀ ਮੋਟਰ ਆ, ਆਪਾਂ ਬੈਠੇ ਚਾਰ ਜਣੇ।
ਰੰਗ ਰੁੰਗ ਕਰਾ ਦਿਆਂਗੇ, ਕੋਈ ਗੱਲ ਨਹੀਂ।
ਆ ਟੈਨਸ਼ਨ ਨਾ ਲੈ। ਇੱਥੇ ਉਰੇ ਜਦ
ਤੂੰ ਪਿੰਡ ਪੁੰਡ ਦਾ ਸਾਂਭ ਜਾ ਕੇ ਕੰਮ ਕਰ।
ਹਾਂ ਸੱਚ, ਟਾਈਮ ਟਾਈਮ ਹੋ ਗਿਆ ਨਾ।
ਸਿਆਣਾ ਬੰਦਾ। ਹਾਂ।
ਮੇਰੀ ਗੱਲ ਸੁਣ ਲੈ।
ਹਾਂ।
ਇਹਨਾਂ ਨੂੰ ਕਾਇਮ ਕੁਮ ਕਰਦੀ ਮੈਂਬਰ ਨੂੰ ਵੀ।
ਕੰਮ ਤਾਂ ਝੋਲੇ ਚ ਪਿਆ ਮਾਲ ਇਹਨਾਂ ਜੋਗਾ ਤਾਂ।
ਹਾਂ, ਚੱਲ ਮੈਂ ਜਾਨਾ ਹੈਂ।
ਬੱਬੀ, ਉਹ ਪਿਆ ਕੇ ਵਰਤਾਤਾ?
ਉਹ ਤਾਂ ਵਰਤ ਗਿਆ ਪ੍ਰਧਾਨ ਜੀ।
ਪੱਕੀ ਗੱਲ ਆ?
ਹਾਂ।
ਓਏ ਆਪ ਵੀ-
ਮੇਰੇ ਚੱਲਦਾ ਘਰੇ ਨਾ ਦੱਬੇ ਬੈਠੇ ਰਹੀ।
ਨਾ ਨਾ।
ਓਏ ਇਹ ਤਾਂ ਆਪ ਡੱਫ ਲੈਂਦਾ ਖਾਸਾ ਤਾਂ।
ਐਦਾਂ ਨਾ ਖਾ ਕਰ, ਮੈਂ ਤਾਂ ਮੇਰੇ ਸਾਲੇ ਦੇ ਨੂੰ ਟੂਲਿਆ ਰਹਿਣ ਦੇ, ਕੋਈ ਕਿਹੜੇ ਗੱਲ ਕਰੂ।
ਮੈਂ ਤਾਂ ਸੈੱਟ ਹੈ ਕੰਮ।
ਅੱਖਾਂ ਦੇਖ ਲੈ ਕਿਵੇਂ।
ਇਹਦਾ ਵੋਟਾਂ ਵਾਲੇ ਦਿਨ ਉੱਥੇ ਨਾ ਸੌਂਜੀ ਖਾ ਕੇ।
ਚੱਲ ਫਿਰ ਪ੍ਰਧਾਨ, ਮੈਂ ਜਾਨਾ।
ਠੀਕ ਹੈ, ਠੀਕ ਹੈ, ਤੂੰ ਨਿਕਲ ਹਾਂ।
ਉਹ ਪਿੰਡ ਚ ਉਹ ਬੰਦੇ ਨੇ ਪੰਜ ਚਾਰ ਹੋਰ ਉਹਨਾਂ ਨੂੰ
ਲੈ ਕਰੋ ਮੈਂਬਰ ਹੱਥ। ਇੱਥੇ ਨਾ ਬਾਹਰ ਭਾਵ ਕੱਢੀ ਵੀ ਪ੍ਰਧਾਨ ਖਵਾਉਂਦਾ ਹੁੰਦਾ।
ਹਾਂ।
ਤੈਨੂੰ ਵੀ ਦੇਵਾਂ?
ਹਾਂ, ਮੈਨੂੰ ਦੇ ਦਿਓ ਥੋੜੀ।
ਤੂੰ ਤਾਂ ਪਹਿਲਾਂ ਹੀ ਅੱਖਾਂ ਮੀਚੀਆਂ ਨਾ ਉੱਥੇ ਪੀਲਾ। ਮੇਰੇ ਸਾਲੇ ਨੂੰ ਲਿਆ ਇੱਧਰ ਆਪਣੀ ਪਾਰਟੀ 'ਚ।
ਉਹ ਕੈਲੇ ਨੂੰ ਵੀ ਲਿਆਵਾਂਗੇ ਤਾਂ ਹੀ ਲਿਆਵਾਂਗੇ ਉਹਨੂੰ ਮਾੜਾ ਮੋਟਾ ਆਹ ਚੀਜ਼ ਦਾ ਉਹ ਸਕੀਮ ਯਾਦ ਆ।
ਚੱਲ ਇਹਨੂੰ ਖਾ ਲਾ, ਤੈਨੂੰ ਹੋਰ ਮਿਲ ਜੂ ਸਮਾਨ, ਆਪਦੇ 3 ਨੰਬਰ ਬਾਅਦ ਚ ਬਣ ਗਈ।
ਮੈਂ ਤੈਨੂੰ ਲੈ ਕੇ ਆਊਂ, ਮੈਂ ਲੈ ਕੇ ਆਊਂਗਾ, ਉਹਨੂੰ ਵੀ ਮਿਲਾਉਂਗਾ ਤੇਰੇ ਨਾਲ।
ਚੱਲ ਆ ਚੱਲੀਏ ਫਿਰ, ਉੱਠ ਕਰ।
ਚੱਲ ਫਿਰ।
ਆਹਾ, ਤੂੰ ਤਾਂ ਮੈਂ ਕਹਿੰਦਾ ਨਜ਼ਾਰਾ ਲਿਆਤਾ ਓਏ।
ਖੜ ਜਾ ਫਿਰ।